ਉੱਤੇ ਓਏ, ਉੱਤੇ।
ਸ਼ੀਸ਼ਾ ਬੰਦ ਕਰ, ਸ਼ੀਸ਼ਾ।
ਆ ਦੇਖੋ ਤੇਰੀ।
ਸ਼ੀਸ਼ਾ ਬੰਦ ਕਰ, ਇੱਧਰ ਲੈ ਜਾ ਥਾਣੇ, ਥਾਣੇ ਲੈ ਜਾ ਗੱਡੀ, ਗੱਡੀ ਥਾਣੇ ਲੈ ਜਾ, ਗੱਡੀ ਥਾਣੇ ਲੈ ਜਾ, ਗੱਡੀ ਥਾਣੇ ਲੈ ਜਾ, ਗੱਡੀ ਥਾਣੇ ਲੈ ਜਾ। ਜਿਹੜਾ ਉਤਰੀ ਨਾ ਹੋਣਾ, ਉਤਰੀ ਨਾ ਹੋਣਾ। ਕੋਈ ਨਹੀਂ, ਕੋਈ ਨਹੀਂ।
ਪੰਜਾਬ ਭਰ ਵਿੱਚ ਇਲੈਕਸ਼ਨ ਚੱਲ ਰਹੀ ਆ, ਤਾਂ ਅਜਿਹੇ ਵਿੱਚ ਬਹੁਤ ਸਾਰੀਆਂ ਤਸਵੀਰਾਂ ਜਿਹੜੀਆਂ ਉਹ ਧੱਕਾ ਮੁੱਕੀ ਦੀਆਂ ਸਾਹਮਣੇ ਆ ਰਹੀਆਂ ਨੇ। ਇੱਥੋਂ ਤੱਕ ਕਿ ਪਰਿਵਾਰ ਤੇ ਹਮਲੇ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਤਾਂ Amritsar ਦੇ ਕੱਥੂ ਨੰਗਲ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਕਿ ਇੱਕ ਪਰਿਵਾਰ ਗੱਡੀ 'ਚ ਵੋਟ ਪਾਉਣ ਦੇ ਲਈ ਜਾ ਰਿਹਾ ਸੀ, ਤਾਂ ਅਚਾਨਕ ਸਰਪੰਚ ਦੇ ਵਿਅਕਤੀਆਂ ਤੇ ਦੋਸ਼ ਲੱਗਿਆ ਕਿ ਉਹਨਾਂ ਵੱਲੋਂ ਹਮਲਾ ਕਰ ਦਿੱਤਾ ਜਾਂਦਾ ਹੈ ਤੇ ਗੱਡੀ ਵਿੱਚ ਜੋ ਪਰਿਵਾਰ ਸੀਗਾ ਉਹਨਾਂ ਨਾਲ ਹੀ ਧੱਕਾ ਮੁੱਕੀ ਕਰਨ ਦੀ ਕੋਸ਼ਿਸ਼ ਹੁੰਦੀ ਆ ਅਤੇ ਗੱਡੀ ਭਜਾ ਕੇ ਮੌਕੇ ਤੇ ਨੌਜਵਾਨ ਆਪਣੀ ਜਾਨ ਬਚਾਉਂਦਾ ਹੈ। ਤਾਂ ਤਸਵੀਰਾਂ ਤੁਸੀਂ ਸ਼ੁਰੂ 'ਚ ਦੇਖੀਆਂ ਨੇ ਸ਼ੁਰੂਆਤ ਵਿੱਚ ਕਿ ਕਿਸ ਤਰੀਕੇ ਨਾਲ ਨੌਜਵਾਨ ਨੂੰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਹੋਈ ਆ, ਪਰਿਵਾਰ ਨੂੰ ਰੋਕਣ ਦੀ ਕੋਸ਼ਿਸ਼ ਹੋਈ ਹੈ ਤੇ ਉੱਥੇ ਹੀ ਪਰਿਵਾਰ ਦਾ ਜਿਹੜਾ ਮੌਕੇ ਤੇ ਚੀਕ ਚਿਹਾੜਾ ਵੀ ਸਾਹਮਣੇ ਆਉਂਦਾ ਹੈ ਤੇ ਚੀਕ ਚਿਹਾੜਾ ਪਾਉਂਦਾ ਹੋਇਆ ਪਰਿਵਾਰ ਕਹਿੰਦਾ ਹੈ ਕਿ ਸਿੱਧਾ ਪੁਲਿਸ ਥਾਣੇ ਲੈ ਕੇ ਚੱਲੋ। ਤੇ ਉੱਥੇ ਹੀ ਪੁਲਿਸ ਪ੍ਰਸ਼ਾਸਨ ਤੇ ਵੀ ਵੱਡੇ ਸਵਾਲ ਖੜੇ ਹੋ ਰਹੇ ਆ ਕਿ ਇੱਕ ਪਾਸੇ ਤਾਂ ਪੁਲਿਸ ਪ੍ਰਸ਼ਾਸਨ ਵੱਡੇ ਦਾਅਵੇ ਠੋਕ ਰਿਹਾ ਕਿ ਕਾਨੂੰਨ ਵਿਵਸਥਾ ਜਿਹੜੀ ਆ ਉਹ ਬਣਾਈ ਰੱਖਾਂਗੇ ਅਤੇ ਹਰ ਪੱਖ ਤੋਂ ਸੁਰੱਖਿਆ ਪ੍ਰਬੰਧ ਆ ਜਿਹੜੇ ਪੁਖਤਾ ਕੀਤੇ ਗਏ ਨੇ, ਪਰ ਕਿੰਨੇ ਕੁ ਪ੍ਰਬੰਧ ਪੁਖਤਾ ਨੇ ਉਹ ਇਹਨਾਂ ਤਸਵੀਰਾਂ ਤੋਂ ਅੰਦਾਜ਼ਾ ਲਗਾ ਸਕਦੇ ਹੋ। ਤਾਂ ਦੱਸ ਦਈਏ ਕਿ Amritsar ਦੇ ਕੱਥੂ ਨੰਗਲ ਦੇ ਪਿੰਡ ਤਲਵੰਡੀ ਦਸੰਦਾ ਤੋਂ ਦਸੰਦਾ ਸਿੰਘ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਕਿ ਸਰਪੰਚ ਤੇ ਸ਼ਰੇਆਮ ਗੁੰਡਾਗਰਦੀ ਕਰਵਾਉਣ ਦੇ ਇਲਜ਼ਾਮ ਲੱਗੇ ਨੇ। ਇੱਥੋਂ ਤੱਕ ਕਿ ਜਿਹੜਾ ਸ਼੍ਰੋਮਣੀ akalidal ਦਾ ਬੂਥ ਹੈ ਉਹ ਵੀ ਪੱਟਣ ਦੇ ਇਲਜ਼ਾਮ ਲਗਾਏ ਗਏ ਨੇ। ਤਾਂ ਮੌਕੇ ਤੇ ਬੂਥ ਪੱਟਣ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ ਤੇ ਪਰਿਵਾਰ ਨਾਲ ਵੋਟ ਪਾਉਣ ਜਾ ਰਹੇ ਲੋਕਾਂ ਤੇ ਸਰਪੰਚ ਨੇ ਆਪਣੇ ਜਿਹੜੇ ਲੋਕ ਸੀਗੇ ਉਹਨਾਂ ਨਾਲ ਰਲ ਕੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਆ। ਤਾਂ ਜੁਗਰਾਜ ਸਿੰਘ ਨਾਮ ਦੇ ਵਿਅਕਤੀ ਨੇ ਜਿਹੜੀ ਆ ਪੱਗ ਉਤਾਰ ਦਿੱਤੀ ਹੈ। ਤਾਂ ਮੌਕੇ ਤੇ ਨੌਜਵਾਨ ਦੀ ਪੱਗ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿਸ ਵਿੱਚ ਸਿੱਧਾ ਪੱਗ ਨੂੰ ਹੱਥ ਜਿਹੜਾ ਪਾਇਆ ਜਾਂਦਾ ਹੈ ਤੇ ਵੱਡੇ ਸਵਾਲ ਖੜੇ ਹੋ ਰਹੇ ਆ ਕਿ ਆਖਰਕਾਰ ਅਜਿਹਾ ਮਾਹੌਲ ਕਿਉਂ ਸਿਰਜਿਆ ਜਾ ਰਿਹਾ, ਜਿੱਥੇ ਇੱਕ ਪਾਸੇ ਇਲੈਕਸ਼ਨ ਕਮਿਸ਼ਨ ਬਾਰ-ਬਾਰ ਅਪੀਲ ਕਰ ਰਿਹਾ ਜਾਂ ਵੱਡੇ ਦਾਅਵੇ ਠੋਕ ਰਿਹਾ ਹੈ ਕਿ ਸ਼ਾਂਤਮਈ ਤਰੀਕੇ ਨਾਲ ਵੋਟਾਂ ਕਰਾਵਾਂਗੇ, ਕਾਨੂੰਨ ਵਿਵਸਥਾ ਬਿਲਕੁਲ ਵਿਗੜਨ ਨਹੀਂ ਦੇਵਾਂਗੇ, ਤਾਂ ਉੱਥੇ ਹੀ ਇਹ ਤਸਵੀਰਾਂ ਬਹੁਤ ਸਵਾ ਸਾਰੇ ਸਵਾਲ ਖੜੇ ਕਰ ਰਹੀਆਂ ਨੇ ਕਿ ਆਖਰਕਾਰ ਫਿਰ ਹੁਣ ਡਰ ਕੀ ਹੈ, ਸੱਤਾਧਿਰ ਪਾਰਟੀ ਨੂੰ ਡਰ ਕੀ ਹੋ ਰਿਹਾ ਹੈ ਕਿ ਉਹ ਅਜਿਹਾ ਮਾਹੌਲ ਸਿਰਜ ਰਹੀ ਹੈ। ਤਾਂ ਬਹੁਤ ਕਈ ਥਾਵਾਂ ਤੋਂ ਇਹ ਮਾਹੌਲ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਤੇ ਇਹ Amritsar ਦੇ ਕੱਥੂ ਨੰਗਲ ਦੇ ਪਿੰਡ ਤਲਵੰਡੀ ਦਸੰਦਾ ਸਿੰਘ 'ਚ ਜਿਹੜੇ ਆ ਗੁੰਡਾਗਰਦੀ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿਸ ਵਿੱਚ ਪਰਿਵਾਰ ਹੈ ਜਿਹੜਾ ਉਹ ਬੜੀ ਮੁਸ਼ਕਲ ਨਾਲ ਜਾਨ ਬਚਾ ਕੇ ਜਿਹੜਾ ਭੱਜਿਆ। ਮੈਂ ਤੁਹਾਨੂੰ ਮੁੜ ਤੋਂ ਤਸਵੀਰਾਂ ਦਿਖਾਣਾ ਕਿ ਕਿਸ ਤਰੀਕੇ ਨਾਲ ਜਿਹੜਾ ਕਿ ਪਰਿਵਾਰ ਆ ਉਹ ਆਪਣੀ ਜਾਨ ਬਚਾਉਂਦਾ ਹੋਇਆ ਚੀਕ ਚਿਹਾੜਾ ਪਾਉਂਦਾ ਹੋਇਆ ਸੁਣਾਈ ਦੇ ਰਿਹਾ।
ਉੱਤੇ।
ਸ਼ੀਸ਼ਾ ਬੰਦ ਕਰ, ਸ਼ੀਸ਼ਾ। ਸ਼ੀਸ਼ਾ ਬੰਦ ਕਰ, ਇੱਧਰ ਲੈ ਜਾ ਥਾਣੇ, ਥਾਣੇ ਲੈ ਜਾ ਗੱਡੀ, ਗੱਡੀ ਥਾਣੇ ਲੈ ਜਾ, ਗੱਡੀ ਥਾਣੇ ਲੈ ਜਾ, ਗੱਡੀ ਥਾਣੇ ਲੈ ਜਾ, ਗੱਡੀ ਥਾਣੇ ਲੈ ਜਾ। ਜੇ ਉਤਰੀ ਨਾ ਹੁਣ, ਉਤਰੀ ਨਾ ਹੁਣ। ਕੋਈ ਨਹੀਂ, ਕੋਈ ਨਹੀਂ, ਥਾਣੇ।
ਤਾਂ ਇੱਥੇ ਜੁਗਰਾਜ ਸਿੰਘ ਨਾਮ ਦੇ ਵਿਅਕਤੀ ਦੀ ਸਰਪੰਚ ਵੱਲੋਂ ਪੱਗ ਉਤਾਰਨ ਦੇ ਇਲਜ਼ਾਮ ਲੱਗੇ ਨੇ। ਮਾਫ ਕਰਨਾ, ਪਹਿਲਾਂ ਸ਼ਬਦ ਜਿਹੜਾ ਨਾਮ ਗਲਤ ਬੋਲ ਦਿੱਤਾ ਗਿਆ। ਤਾਂ ਜੁਗਰਾਜ ਸਿੰਘ ਦੀ ਪੱਗ ਉਤਾਰੀ ਗਿਆ, ਉਹ ਵੀ ਸਰਪੰਚ ਦੇ ਦੋਸ਼ ਲੱਗਿਆ ਕਿ ਸਰਪੰਚ ਨੇ ਮੌਕੇ ਤੇ ਪਿਸਟਲ ਵੀ ਕੱਢੀ ਹੈ। ਤਾਂ ਗੋਲੀ ਤੱਕ ਦੀ ਇਹ ਮਾਮਲੇ ਤਾਂ ਜਿਹੜੀ ਆ ਗੱਲ ਪਹੁੰਚੀ ਹੈ ਕਿ ਗੋਲੀ ਮਾਰਨ ਤੱਕ ਜਿਹੜਾ ਸਰਪੰਚ ਗਿਆ ਤੇ ਸ਼ਰੇਆਮ ਗੁੰਡਾਗਰਦੀ ਕਰਦਾ ਹੋਇਆ ਸਰਪੰਚ ਨਜ਼ਰ ਆ ਰਿਹਾ। ਜਿੱਥੇ ਇੱਕ ਪਾਸੇ ਸਰਪੰਚ ਚੁਣਿਆ ਜਾਂਦਾ ਕਿ ਪਿੰਡ ਦੇ ਵਿਕਾਸ ਕਰਾਏ ਜਾਣ, ਪਿੰਡ ਵਿੱਚ ਮਾਹੌਲ ਚੰਗਾ ਸਿਰਜਿਆ ਜਾਵੇ, ਕਾਨੂੰਨ ਵਿਵਸਥਾ ਜਿਹੜੀ ਆ ਉਹ ਚੰਗੇ ਤਰੀਕੇ ਨਾਲ ਚਲਾਈ ਜਾਵੇ, ਪਰ ਉਸ ਤੋਂ ਉਲਟ ਸਰਪੰਚ ਤੇ ਵੱਡੇ ਇਲਜ਼ਾਮ ਲੱਗ ਰਹੇ ਨੇ ਕਿ ਇੱਕ ਇਲੈਕਸ਼ਨ ਪਿੱਛੇ ਸਰਪੰਚ ਗੋਲੀ ਤੱਕ ਚਲਵਾਉਣ ਤੱਕ ਪਹੁੰਚਿਆ। ਤਾਂ ਇਹ ਕੱਥੂ ਨੰਗਲ ਦੇ ਪਿੰਡ ਤਲਵੰਡੀ ਦਸੰਦਾ ਸਿੰਘ ਦੇ ਜਿਹੜੇ ਹਾਲਾਤ ਨੇ, ਜਿੱਥੇ ਕਿ ਮੌਕੇ ਤੇ ਜਦੋਂ ਵਿਅਕਤੀ ਆ ਜਿਹੜਾ ਨੌਜਵਾਨ ਆ ਆਪਣੇ ਪਰਿਵਾਰ ਨਾਲ ਵੋਟ ਪਾਉਣ ਦੇ ਲਈ ਜਾ ਰਿਹਾ ਸੀ ਤਾਂ ਉਹਨਾਂ ਨੂੰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਹੋ ਰਹੀ ਹੈ। ਤਾਂ ਬਹੁਤ ਸਾਰੀਆਂ ਥਾਵਾਂ ਤੋਂ ਵੱਡੇ ਇਲਜ਼ਾਮ ਲੱਗ ਰਹੇ ਨੇ। ਕਈ ਥਾਵਾਂ ਤੇ ਜਿਹੜੇ ਆ ਵੋਟਾਂ ਵੋਟਰ ਲਿਸਟ ਆ ਜਿਹੜੀ ਉਹ ਸਹੀ ਨਹੀਂ ਦਿੱਤੀ ਜਾ ਰਹੀ ਜਾਂ ਸਹੀ ਪਰਚੀਆਂ ਨਹੀਂ ਕੱਟੀਆਂ ਜਾ ਰਹੀਆਂ ਜਾਂ ਲੋਕਾਂ ਨੂੰ ਵੋਟ ਪਾਉਣ ਤੋਂ ਰੋਕਿਆ ਜਾ ਰਿਹਾ। ਤਾਂ ਇਸ ਤੋਂ ਅੰਦਾਜ਼ਾ ਲਗਾ ਲਓ ਕਿ ਕਿੰਨੇ ਕੁ ਸਹੀ ਤਰੀਕੇ ਨਾਲ VOTING ਹੋ ਰਹੀ ਹੈ। ਜਿੱਥੇ ਇੱਕ ਪਾਸੇ ਦੇਖਿਆ ਗਿਆ ਕਿ ਪਹਿਲਾਂ ਜਿਹੜਾ ਆਪਾਂ ਪਹਿਲਾਂ ਦੇਖਿਆ ਕਿ ਕਿਸ ਤਰੀਕੇ ਨਾਲ ਜਿਹੜੀ ਇਹ ਚੋਣਾਂ ਹੋ ਕੇ ਹਟੀਆਂ ਨੇ ਉਸ ਵਿੱਚ ਮਾਹੌਲ ਬਣਾਇਆ ਗਿਆ, ਤਾਂ ਹੁਣ ਉੱਥੇ ਹੀ ਜੇਕਰ ਦੇਖਿਆ ਜਾਵੇ zilaparishad ਚੋਣਾਂ ਵਿੱਚ ਤਾਂ ਬਾਈ ਇਲੈਕਸ਼ਨ ਤਰਨਤਾਰਨ ਦੇਖਿਆ ਕਿ ਕਿਸ ਤਰੀਕੇ ਨਾਲ ਪਰਚੇ ਪਾਏ ਗਏ ਅਕਾਲੀ ਆਗੂਆਂ ਤੇ, ਅਕਾਲੀ ਆਗੂਆਂ ਨੂੰ ਜਿਹੜਾ ਗ੍ਰਿਫਤਾਰ ਤੱਕ ਕੀਤਾ ਗਿਆ। ਉੱਥੇ ਹੀ ਅਕਾਲੀ ਉਮੀਦਵਾਰ ਦੀ ਲੜਕੀ ਕੰਚਨਪ੍ਰੀਤ ਕੌਰ ਨੂੰ ਗ੍ਰਿਫਤਾਰ ਤੱਕ ਕੀਤਾ ਗਿਆ, ਜੋ ਕਿ ਮਾਨਯੋਗ ਹਾਈ ਕੋਰਟ ਨੇ ਬਰੀ ਕਰ ਦਿੱਤਾ ਉਹਨਾਂ ਨੂੰ, ਜਿਹੜੇ ਆ ਗਲਤ ਜਿਹੜੀ ਆ ਗ੍ਰਿਫਤਾਰੀ ਜਿਹੜੀ ਆ ਪੁਲਿਸ ਦੀ ਉਹ ਦੱਸੀ ਸੀ। ਤੇ ਉਸ ਤੋਂ ਬਾਅਦ ਜਿਹੜੇ I T cell ਦੇ ਜਿਹੜੇ ਆਗੂ ਸਨ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸ਼੍ਰੋਮਣੀ akalidal ਦੇ। ਤਾਂ ਹੁਣ ਇਹ ਹਾਲਾਤ ਹੈ ਕਿ ਵਿਰੋਧੀ ਜਿਹੜੇ ਜਿਹੜੇ ਆਗੂ ਨੇ ਜਾਂ ਲੀਡਰ ਨੇ ਉਹਨਾਂ ਤੇ ਇਸ ਤਰੀਕੇ ਨਾਲ ਉਹਨਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਕਿ ਵੋਟ ਤੱਕ ਨਹੀਂ ਪਾਣ ਦਿੱਤੀ ਜਾ ਰਹੀ। ਤਾਂ ਇਹ ਤਸਵੀਰਾਂ ਜਿਹੜੀਆਂ Amritsar ਦੇ ਕੱਥੂ ਨੰਗਲ ਦੇ ਪਿੰਡ ਤਲਵੰਡੀ ਦਸੰਦਾ ਸਿੰਘ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਸ਼ਰੇਆਮ ਗੁੰਡਾਗਰਦੀ ਦੇ ਇਲਜ਼ਾਮ ਨੇ ਜਿਹੜੇ ਉਹ ਸਰਪੰਚ ਤੇ ਲੱਗੇ ਨੇ ਤੇ ਸਰਪੰਚ ਦੇ ਵਿਅਕਤੀਆਂ ਤੇ ਹਮਲਾ ਕਰਨ ਦੇ ਇਲਜ਼ਾਮ ਲੱਗੇ ਨੇ। ਤੇ ਉੱਥੇ ਹੀ ਮੌਕੇ ਤੇ ਪਰਿਵਾਰਕ ਮੈਂਬਰਾਂ ਵੱਲੋਂ ਗੱਲਬਾਤ ਕੀਤੀ ਗਈ ਹੈ, ਕੀ ਕੁਝ ਹੋਇਆ ਆਓ ਤੁਹਾਨੂੰ ਸੁਣਾਉਂਦੇ ਹਾਂ।
ਵੋਟ ਬਿਲਕੁਲ ਸ਼ਾਂਤਮਈ ਹੋ ਰਹੀ ਸੀ। ਉਹ ਜਿਹਨਾਂ ਨੇ ਅੱਗੇ ਝਗੜਾ ਕੀਤਾ ਸੀ, ਉਹ ਮੁੰਡੇ ਦਾ ਨਾਂ ਜਗਰਾਜ, ਜੂੜੀ ਕਹਿ ਦਿੰਦੇ ਆ, ਛੋਟਾ ਨਾਂ। ਇਹ ਉਹਨੂੰ ਕਾਰ 'ਤੇ ਆਏ ਆ, ਇਧਰ ਨੂੰ ਇਸ ਸਰਪੰਚ ਨੂੰ ਜਾਂਦੇ ਆ, ਮੜੀਆਂ ਨੇ ਇੱਥੇ ਉੱਥੇ ਇੱਕਦਮ ਪਿੱਛੋਂ ਨਿਕਲ ਕੇ ਦੇਖ ਲੋਗੇ।
ਕੌਣ ਜੀ?
ਉਹੀ ਜਗਰਾਜ।
ਅੱਛਾ, ਜੁਗਰਾਜ।
ਹਾਂ, ਤੇ ਉਹਦੇ ਨਾਲ ਗਨਮੈਨ ਸੀ। ਹੁਣ ਗਨਮੈਨ ਤੇ ਇਸ ਕਰਕੇ ਭਾਈ ਫਿਰ ਹੁੰਦੇ, ਤੁਸੀਂ ਰੋਜ਼ ਪੱਤਰਕਾਰ ਹੋ, ਕਿ ਜੇ ਤੇਰੀ ਤੈਨੂੰ ਕੋਈ ਖਤਰਾ ਦੇ, ਜੇ ਤੈਨੂੰ ਕੋਈ ਖਤਰਾ ਤੇ ਫੇਰ ਉਹ ਤੇਰੀ ਮਦਦ ਕਰਨ। ਬਿਨਾਂ ਗੱਲ ਤੋਂ ਹੀ ਕਿਸੇ ਕੋਈ ਇੱਥੇ ਸ਼ਾਮ ਨੂੰ ਇਲੈਕਸ਼ਨ ਹੋ ਰਹੀ ਸੀ ਤੇ ਉਹਨੇ ਆਣ ਕੇ ਤੇ ਪੁਆੜਾ ਪਾਤਾ, ਗਾਲਾਂ ਕੱਢਣ ਡਿਆ ਪਿਆ। ਉਦੋਂ ਜਦੋਂ ਇਹ ਬੰਦੇ ਗਏ ਤੇ ਹੁਣ ਚਲੋ ਫਿਰ ਭੱਜ ਗਿਆ।
ਇੱਥੇ ਪਤਾ ਲੱਗਾ ਸੀ ਕੋਈ ਆਪਸ 'ਚ ਇਹਨਾਂ ਦੀ ਕੋਈ ਤੂ ਤੂ ਮੈਂ ਮੈਂ ਹੋਈ ਆ, ਉਸੇ ਸਬੰਧ 'ਚ ਮੈਂ ਇੱਥੇ ਆਇਆ ਸੀ ਤੇ ਫਿਲਹਾਲ ਤੇ ਇੱਥੇ ਕੋਈ ਮਾਹੌਲ ਨਹੀਂ ਆ। ਬਾਕੀ ਜਿੱਦਾਂ ਦੀ ਵੀ ਕੋਈ ਗੱਲਬਾਤ ਹੋਏਗੀ, ਉਹ ਆਪਾਂ ਕਾਰਵਾਈ ਕਰਾਂਗੇ।
ਸਰ, ਆਹ ਜਿਵੇਂ ਬ- ਬੂਥ ਟੁੱਟਾ ਪਿਆ ਜਿਵੇਂ ਅਹ, ਇਹਨਾਂ ਦਾ ਜਿਹੜਾ akalidal ਦਾ।
ਕਿਹੜਾ ਜੀ? ਉਹ ਕੋਈ ਨਹੀਂ, ਉਹ ਸਾਨੂੰ ਦੇਖੋ ਹੁਣ ਜਿਹੜੀ ਸਿਚੁਏਸ਼ਨ ਹੈ, ਮੈਂ ਜੋ ਆ ਕੇ ਦੇਖੀ ਆ, ਜੋ ਮੈਨੂੰ ਰਿਟਨ 'ਚ ਦੇਣਗੇ ਉਹਦੇ ਮੁਤਾਬਕ ਆਪਾਂ ਕਾਰਵਾਈ ਕਰਾਂਗੇ।